ਦੀ ਕੋਈ ਲੋੜ ਨਹੀਂ ਹੈ। ਮੈਂ ਕਿਹਾ ਠੀਕ ਹੈ, ਹੋਰ ਕੀ ਕਰਨਾ ਚਾਹੀਦਾ ਹੈ? ਆਦੇ ਧਿਆਨ ਲਾਉਣਾ ਚਾਹੀਦਾ ਹੈ। ਤੇ ਜੇ ਤੁਸੀਂ ਨਾਮ ਨੂੰ ਨਹੀਂ ਕਹਿੰਦਾ ਵੀ ਕੁਛ ਨਹੀਂ ਨਾਮ ਦੇ ਵਿੱਚ ਪਿਆ, ਫਿਰ ਧਿਆਨ ਲਾਉਣ ਦਾ ਕੀ ਫਾਇਦਾ? ਮੈਂ ਕਿਹਾ ਮੈਨੂੰ ਧਿਆਨ ਲਾ ਕੇ ਦਿਖਾਓ ਕਿਵੇਂ ਲੱਗਦਾ ਹੈ। ਉਹਨਾਂ ਨੇ ਅੱਖਾਂ ਜੀ ਮੀਟੀਆਂ ਦੋ ਕੁ ਮਿੰਟ, ਆਦਾ ਹਾ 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 ਹਾ, ਘਣਾ ਆਨੰਦ, ਘਣਾ ਆਨੰਦ। ਮੈਂ ਕਿਹਾ ਬਾਬਾ ਜੀ ਕਿਰਪਾ ਕਰ ਦਿਓ, ਮੈਂ ਧਿਆਨ ਲਾ ਲਾਂ। ਆਦੇ ਲਾ ਲਓ। ਮੈਂ ਅੱਖਾਂ ਮੀਚੀਆਂ, ਮੈਂ ਹਨੇਰਾ ਹੀ ਹੈ, ਹਨੇਰਾ ਹੀ ਹੈ, ਕੁਛ ਮੈਨੂੰ ਮੈਨੂੰ ਤਾਂ ਕੁਛ ਨਹੀਂ ਦਿੰਦਾ ਤੁਹਾਡੇ ਧਿਆਨ 'ਚ। ਸੋ ਸਾਧ ਸੰਗਤ ਜੀ, ਮਹਾਂਪੁਰਸ਼ਾਂ ਨੇ ਗਿਆਨੀ ਜੀ ਨੂੰ, ਗਿਆਨੀ ਇਕਬਾਲ ਸਿੰਘ ਨੂੰ ਇੱਥੇ ਮਹਾਂਪੁਰਸ਼ਾਂ ਨੇ ਵਿਸ਼ੇਸ਼ ਕਰਕੇ ਵਿੱਦਿਆ ਪੜ੍ਹਾਇਆ ਕਰਦੇ ਸਨ। ਫਿਰ ਸੰਤ ਬਾਬਾ ਮੋਹਨ ਸਿੰਘ ਜੀ ਗਿਆਨੀ ਜੀ ਭਿੰਡਰਾਂ ਵਾਲੇ ਮਹਾਂਪੁਰਸ਼, ਉਹਨਾਂ ਦੇ ਪਾਸੋਂ ਬੜੇ ਗ੍ਰੰਥ ਪੜ੍ਹੇ, ਵੇਦਾਂਤ ਦੇ ਗ੍ਰੰਥ ਪੜ੍ਹੇ ਤੇ ਦਾਸ ਦੇ ਕਲਾਸ ਫੈਲੋ ਨੇ ਇਹ ਅਸੀਂ ਇਕੱਠੇ ਪੜ੍ਹਦੇ ਰਹਾਂਗੇ। ਬੜੀਆਂ ਵਿਚਾਰਾਂ ਹੋਈਆਂ, ਬੜੀ ਸੁੱਧ ਭਾਵ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਸਭ ਤੋਂ ਪਹਿਲਾਂ ਮਾਈਆਂ ਦੇ ਚਰਨਾਂ 'ਚ ਬੇਨਤੀ ਹੈ ਕਿ ਜਿੱਥੇ ਗੁਰੂ ਕੇ ਲੰਗਰ ਪੱਕ ਰਹੇ ਨੇ, ਸੋ ਉੱਥੇ ਭਾਈ ਪਹੁੰਚਣ ਦੀ ਕਿਰਪਾਲਤਾ ਕਰੋ। ਗੁਰੂ ਦੀਆਂ ਸੰਗਤਾਂ ਵਾਸਤੇ ਲੰਗਰ ਪ੍ਰਸ਼ਾਦੇ ਪਕਾਉਣ ਦੀ ਸੇਵਾ ਉੱਥੇ ਮਾਈਆਂ ਬੀਬੀਆਂ ਪਹੁੰਚ ਕੇ ਹਾਜ਼ਰੀਆਂ ਭਰਨ। ਸੋ ਇੱਕ ਬੱਚੀ ਸਟੇਜ ਤੇ ਪਹੁੰਚੀ ਹੈ, ਜਪ ਜਪਨੂਰ ਕੌਰ ਪੁੱਤਰੀ ਪ੍ਰਗਟ ਸਿੰਘ, ਮਾਤਾ ਗੁਰਪ੍ਰੀਤ ਕੌਰ ਹੁਕਮਾਂ ਵਾਲੀ ਤੋਂ। ਸੋ ਉਹ ਮਿਲ ਗਏ ਹਨ। ਸੋ ਆਏ ਹੋਏ ਮਹਾਂਪੁਰਸ਼ਾਂ ਦਾ ਸਤਿਕਾਰ ਕੀਤਾ ਜਾ ਰਿਹਾ ਹੈ। ਸੋ ਸਭ ਤੋਂ ਪਹਿਲਾਂ ਬੇਨਤੀ ਹੈ ਸੰਤ ਬਾਬਾ ਕੇਵਲ ਦਾਸ ਜੀ ਹੱਕ ਤਾਲਾ, ਉਹ ਆਪਣਾ ਸਨਮਾਨ ਪ੍ਰਾਪਤ ਕਰਨ। ਸੰਤ ਬਾਬਾ ਲਾਲ ਦਾਸ ਜੀ ਗਊਸ਼ਾਲਾ ਭੜੋਲਿਆ ਵਾਲੀ ਤੋਂ ਉਹ ਹਾਜ਼ਰੀ ਲਵਾ ਗਏ ਹਨ, ਸਨਮਾਨ ਪ੍ਰਾਪਤ ਕਰਨ ਜੀ। ਸੰਤ ਬਾਬਾ ਮੇਜਰ ਸਿੰਘ ਜੀ, ਬਾਬਾ ਕੁੰਦਨ ਸਿੰਘ ਜੀ ਦੇਸੂ ਸ਼ਹੀਦਾਂ ਤੋਂ ਪਹੁੰਚੇ ਹਨ। ਜਦੋਂ ਸ਼੍ਰੀਮਾਨ ਸੰਤ ਬਾਬਾ ਅਮਰ ਸਿੰਘ ਜੀ, ਉਸ ਤੋਂ ਬਾਅਦ ਪੰਜਵੀਂ ਰੁੱਤ ਦਾ ਸਟੀਕ, ਅਨੁਭਵਤਾ ਦਾ ਸਮੁੰਦਰ, ਅੱਖਰਾਂ ਦੀ ਵਿਸ਼ਾਲਤਾ, ਸੋ ਐਸੀਆਂ ਬੇਅੰਤ ਵਿੱਦਿਆ ਭਰਪੂਰ ਪੁਸਤਕਾਂ ਪੰਥ ਨੂੰ ਭੇਟਾ ਕੀਤੀਆਂ। ਸੋ ਉਹ ਮਹਾਨ ਵਿਦਵਾਨ ਸਿੱਖ ਪੰਥ ਦੇ ਸਟੇਜ ਤੇ ਸੁਭਾਏਮਾਨ ਹਨ ਸ਼੍ਰੀਮਾਨ ਸੰਤ ਗਿਆਨੀ ਗੁਰਮੀਤ ਸਿੰਘ ਜੀ ਖੋਸਿਆਂ ਵਾਲੇ ਮਹਾਂਪੁਰਸ਼, ਜਿਨ੍ਹਾਂ ਦਾ ਜ਼ਿਕਰ ਸਿੰਘ ਸਾਹਿਬ ਗਿਆਨੀ ਇਕਬਾਲ ਸਿੰਘ ਜੀ ਹੁਣਾਂ ਨੇ ਬਹੁਤ ਸੁੰਦਰ ਸ਼ਬਦਾਂ ਦੁਆਰਾ ਕੀਤਾ ਹੈ। ਸੋ ਉਹ ਆਪ ਜੀ ਦੇ ਸਨਮੁਖ ਹੋ ਕੇ ਗੁਰਮਤਿ ਦੀਆਂ ਵਿਚਾਰਾਂ ਤਕਰੀਬਨ ਅੱਧੇ ਘੰਟੇ ਵਾਸਤੇ ਸਾਂਝੀਆਂ ਕਰ ਰਹੇ ਹਨ। ਸੋ ਸੰਤ ਗਿਆਨੀ ਗੁਰਮੀਤ ਸਿੰਘ ਜੀ ਤਲੋਕੇ ਵਾਲੇ ਤੋਂ ਸੰਗਤ ਪਹੁੰਚੀ ਹੈ, ਸੋ ਉਹ ਆਪਣਾ ਸਨਮਾਨ ਪ੍ਰਾਪਤ ਕਰੇ ਜੀ। ਮਿੱਠੂ ਸਿੰਘ ਮੋਹਫਰ, ਸੁਰਜੀਤ ਸਿੰਘ ਮੈਂਬਰ, ਉਹ ਆਪਣਾ ਸਨਮਾਨ ਪ੍ਰਾਪਤ ਕਰਨ ਜੀ। ਸੋ ਇਸੇ ਪ੍ਰਕਾਰ ਬੇਨਤੀ ਹੈ ਕਿ ਮਾਤਾ ਕਰਮਜੀਤ ਕੌਰ ਬੀਰੇਵਾਲਾ ਨੂੰ ਬੇਨਤੀ ਹੈ ਕਿ ਸਟੇਜ ਪਾਸ ਆ ਕੇ ਉਹਨਾਂ ਦੇ ਬੱਚੇ ਉਡੀਕ ਕਰ ਰਹੇ ਹਨ, ਉਹ ਪਹੁੰਚਣ ਦੀ ਕਿਰਪਾਲਤਾ ਕਰਨ। ਸੋ ਆਓ ਇਹਨਾਂ ਮਹਾਂਪੁਰਸ਼ਾਂ ਨੂੰ ਬੜੇ ਹੀ ਬਰੀਕ ਧਿਆਨ ਦੇ ਨਾਲ ਸੁਣਨ ਦੀ ਕੋਸ਼ਿਸ਼ ਕਰਿਓ। ਜਿੰਨੀਆਂ ਵੀ ਸੰਗਤਾਂ ਬੈਠੀਆਂ ਨੇ, ਸੋ ਸਾਰੇ ਆਪਣੇ ਕੰਨ ਜਿਹੜੇ ਉਹ ਪੂਰੇ ਇਹਨਾਂ ਸ਼ਬਦਾਂ ਦੇ ਵਿੱਚ ਰੱਖ ਕੇ ਸੁਣੋਗੇ ਤੇ ਤੁਹਾਨੂੰ ਬਹੁਤ ਬਰੀਕੀਆਂ ਜਿਹੜੀਆਂ ਸਮਝ ਆਉਣਗੀਆਂ, ਕਿਉਂਕਿ ਵਿੱਦਿਆ ਭਰਪੂਰ ਬਚਨ ਨੇ। ਸੋ ਆਓ ਮਹਾਂਪੁਰਸ਼ਾਂ ਦੀ ਰਸਨਾ ਤੋਂ ਸਰਵਣ ਕਰੀਏ। ਸਤਿਕਾਰਯੋਗ ਸੰਤ ਗਿਆਨੀ ਗੁਰਮੀਤ ਸਿੰਘ ਜੀ ਖੋਸਿਆਂ ਵਾਲੇ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸ਼੍ਰੀ ਵਾਹਿਗੁਰੂ ਸਾਹਿਬ ਜੀ। ਜਿਨ੍ਹਾਂ ਨ ਵਿਸਰੈ ਨਾਮ ਸੇ ਕਨੇਹਿਆ, ਭੇਦ ਨ ਜਾਣਹੁ ਮੂਲ ਸਾਈਂ ਜੇਹਿਆ। ਜੁਗੋ ਜੁਗ ਅਟਲ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਦੀ ਪਾਵਨ ਨਿੱਘੀ ਗੋਦ ਅੰਦਰ ਜਿੰਨੇ ਤੁਸੀਂ ਇੱਥੇ ਜੁੜ ਬੈਠੇ ਹੋ ਪੰਡਾਲ ਵਿੱਚ ਸੰਗਤ ਸਰੂਪ ਹੋ ਕੇ, ਜਿੰਨੇ ਕੋ ਵਿਚਰ ਰਹੇ ਹੋ ਗੁਰਦੁਆਰਾ ਸਾਹਿਬ ਦੇ ਪ੍ਰਾਂਗਣ ਵਿੱਚ ਸੇਵਾ ਅਤੇ ਆਪਣੀ ਭਾਵਨਾ ਨਾਲ ਮਸ਼ਰੂਫ ਹੋ ਕੇ, ਜਿੰਨੇ ਕੋ ਵਿਚਰ ਰਹੇ ਹਨ ਆਪਣੇ ਘਰਾਂ ਤੋਂ ਇਸ ਤੁਹਾਡੇ ਤਪ ਅਸਥਾਨ ਦੇ ਨਾਲ ਪਿੰਡ ਨੂੰ ਪਵਿੱਤਰਤਾ ਹਾਸਲ ਹੋਣ ਸਦਕਾ ਫੱਤਾ ਮਾਲੋਕੇ ਦੀਆਂ ਬਰੂਹਾਂ ਵਿੱਚ ਦੁਕਾਨਾਂ ਤੇ ਸਭ ਦੀ ਭਾਵਨਾ ਦਾ ਇੱਕ ਸਟੈਂਡਰਡ ਹੈ। ਜਿੰਨਾ ਕੋ ਸਮਾਂ ਮੈਨੂੰ ਬੈਠ ਕੇ ਸੁਣਨ ਦਾ ਸੁਭਾਗ ਮਿਲਿਆ, ਵਿਦਵਾਨਾਂ ਦੇ ਬੋਲ ਸੁਣੇ, ਅਗਰ ਮੈਂ ਬੋਲਣੋਂ ਬੰਦ ਹੋ ਜਾਵਾਂ, ਇਹ ਇੱਕ ਨਾਦ ਤੁਹਾਨੂੰ ਸੁਣ ਰਿਹਾ ਹੈ। ਇਹ ਨਾਦ ਦੇ ਦੋ ਪਹਿਲੂ ਨੇ। ਇੱਕ ਤੁਹਾਨੂੰ ਹਵਾ ਦੇ ਰਿਹਾ ਹੈ, ਆਵਾਜ਼ ਦੇ ਰਿਹਾ ਹੈ, ਇਹਨੂੰ ਰੈਜ਼ਿਸਟੇਬਿਲਿਟੀ ਕਹਿੰਦੇ ਨੇ, ਰੋਕਣਾ। ਮੇਰੇ ਤੋਂ ਪਹਿਲਾਂ ਸਿੰਘ ਸਾਹਿਬ ਜੀ ਤੋਂ ਤੁਸੀਂ ਸੁਣ ਰਹੇ ਸੋ। ਦੂਸਰਾ ਇਹਦਾ ਪਹਿਲੂ ਹੈ ਖਲ ਜਗਣ ਪੈਦਾ ਕਰਨਾ, ਹੀਟ ਪੈਦਾ ਕਰਨਾ। ਫਿਜ਼ਿਕਸ ਜਿਹਨੂੰ ਅਸੀਂ ਭੌਤਿਕ ਵਿਗਿਆਨ ਕਹਿੰਦੇ ਹਾਂ, ਇਹ ਤਿੰਨ ਚੀਜ਼ਾਂ ਤੇ ਜ਼ਿਆਦਾ ਚੱਲਦੀ ਹੈ: ਲਾਈਟ, ਸਾਊਂਡ, ਮੋਸ਼ਨ। ਸਾਊਂਡ ਦਾ ਮਤਲਬ ਆਵਾਜ਼, ਲਾਈਟ ਦਾ ਮਤਲਬ ਪ੍ਰਕਾਸ਼, ਮੋਸ਼ਨ ਦਾ ਮਤਲਬ ਜਿਹੜੇ ਅਸੀਂ ਤੁਰ ਫਿਰ ਰਹੇ ਹਾਂ। ਇਸ ਸਾਰੇ ਦਾਰੋ ਮਦਾਰ ਨੂੰ ਮੈਂ ਤੁਹਾਡੇ ਧਿਆਨ ਵਿੱਚ ਇਸ ਲਈ ਲਿਆਉਣ ਦੀ ਬੇਨਤੀ ਕਰ ਰਿਹਾ ਹਾਂ ਤਾਂ ਕਿ ਜਿੱਥੋਂ ਜਿੱਥੋਂ ਤੁਸੀਂ ਇਹ ਉਸ ਸਦਕਾ ਤੁਸੀਂ ਇਸ ਗੁਰੂ ਗ੍ਰੰਥ ਸਾਹਿਬ ਜੀ ਦੇ ਨੇੜੇ ਨੇੜੇ ਇੱਕ ਹਨੀ ਬੀ ਵਾਂਗੂ, ਸ਼ਹਿਦ ਦੀ ਮੱਖੀ ਵਾਂਗੂ, ਜਿਸ ਸ਼ਹਿਦ ਦੀ ਮੱਖੀ ਇੱਕ ਕਿਹਾ ਜਾਂਦਾ ਪਰ ਸਾਰਾ ਛੱਤਾ ਕਮਾਂਡ ਹੋ ਜਾਂਦਾ ਹੈ।
ਔਰ ਛੱਤੇ ਦੇ ਉੱਪਰ ਲਗਭਗ ਤਿੰਨ ਤਰ੍ਹਾਂ ਦੀਆਂ ਇਹ ਮੂਲ ਰੂਪ ਚ ਮੱਖੀਆਂ ਹੁੰਦੀਆਂ ਨੇ। ਇੱਕ ਕਾਮਾ ਮੱਖੀ ਕਿਹਾ ਜਾਂਦਾ, ਐਕਸ਼ਨੇਬਲ ਬੀਜ਼, ਔਰ ਦੂਸਰਾ ਨੈਕਟਰ ਜਿਹੜੇ ਨੇ, ਪੰਜਾਬੀ ਚ ਉਹਨਾਂ ਨੂੰ ਨਖੱਟੂ ਕਿਹਾ ਜਾਂਦਾ ਹੈ। ਤੀਜੀ ਰਾਣੀ ਮੱਖੀ ਜਿਹੜੀ ਸਾਰਿਆਂ ਨੂੰ ਸਾਂਭ ਕੇ ਰੱਖਦੀ ਹੈ। ਕਾਮਾ ਮੱਖੀ ਦੀ ਖਾਸੀਅਤ ਇਹ ਹੁੰਦੀ ਹੈ, ਉਹ ਰਾਣੀ ਮੱਖੀ ਤਿਆਰ ਕਰ ਲੈਂਦੀਆਂ ਨੇ ਜੇ ਕਿਧਰੇ ਗਾਇਬ ਹੋ ਜਾਏ। ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਦਾ ਗੁਰੂ ਪੰਥ ਵਿੱਚ ਇਹ ਤਾਕਤ ਹੈ ਕਿ ਉਹ ਆਪਣੇ ਲਈ ਗੁਰੂ ਗ੍ਰੰਥ ਤੇ ਗੁਰੂ ਪੰਥ ਦੀ ਕਮਾਂਡਿੰਗ ਕੁਆਲਿਟੀ ਵਾਲਾ ਮੋਨੀਟਰ ਰਾਣੀ ਮੱਖੀ ਵਰਗਾ ਇੱਕ ਉਹ ਰੱਬ ਦਾ ਪਿਆਰਾ ਆਪਣੇ ਉਸ ਕਰ ਸਕਾਂ ਕਿ ਮੇਰਾ ਰੋਲ ਮਾਡਲ ਇਹ ਹੈ। ਚ ਲੈ ਕੇ ਆਓ। ਫਿਰ ਉਹ ਵਾਕ, ਵਾਕਾਂਸ਼, ਗ੍ਰਾਮਰ, ਅਰਥ, ਇਹ ਸਾਰਾ ਕੁਝ ਜਿਹੜਾ ਦਾਰੋ ਮਦਾਰ ਹੈ। ਤੁਸੀਂ ਇੱਥੇ ਬੈਠ, ਬੱਚੇ ਘਰਾਂ 'ਚ ਹੋਣਗੇ ਜਿਹੜੇ ਬਾਹਰ। ਵਾਹਿਗੁਰੂ ਜੀ ਕੀ ਫਤਿਹ। ਇਹ ਮੈਂ ਇਸ ਲਈ ਬੇਨਤੀ ਕਰ ਰਿਹਾ ਹਾਂ, ਸਟੇਜ ਸੈਕਟਰੀ ਜਿਹੜਾ ਹੁੰਦਾ ਇਹ ਸਮੂਹ ਦੀ ਆਵਾਜ਼ ਹੁੰਦਾ। ਤੁਹਾਡੀ ਆਵਾਜ਼ ਹੈ, ਇਹ ਸਮੂਹ ਦੀ ਆਵਾਜ਼ ਹੁੰਦਾ। ਤੁਹਾਡੀ ਆਵਾਜ਼ ਮੇਰੇ ਕੰਨਾਂ ਤੱਕ।